ਮੈਨੂੰ ਲੱਗਦਾ Bhagwant Mann ਅੱਜ ਕੱਲਾ ਇਕੱਠਾ ਨਹੀਂ ਹੋਊ, ਪੁੱਠਾ ਵੀ ਹੋਊ।
ਚੋਣ ਪ੍ਰਚਾਰ ਦੇ ਆਖਰੀ ਦਿਨ Shiromani Akali Dal ਨੇ ਸਰਦੂਲਗੜ੍ਹ 'ਚ ਰੈਲੀ ਕੀਤੀ। ਇੱਥੇ ਬਠਿੰਡਾ ਹਲਕੇ ਤੋਂ ਉਮੀਦਵਾਰ ਹਰਸਿਮਰਤ ਬਾਦਲ ਲਈ ਅਕਾਲੀ ਦਲ ਨੇ ਵੋਟਾਂ ਮੰਗੀਆਂ। ਮੰਚ ਤੋਂ ਹਰਸਿਮਰਤ ਬਾਦਲ, Bikram Majithia ਅਤੇ ਸੁਖਬੀਰ ਬਾਦਲ ਨੇ ਸੰਬੋਧਨ ਕੀਤਾ। ਤਿੰਨਾਂ ਲੀਡਰਾਂ ਨੇ ਕਾਂਗਰਸ ਅਤੇ ਆਪ ਨੂੰ ਘੇਰਿਆ।
ਪਿਛਲੇ 7 ਸਾਲਾਂ 'ਚ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਜਿਹੜੇ ਇੱਕ ਝੰਡੇ ਥੱਲੇ ਸਾਰੇ ਦੇਸ਼ ਵਿੱਚ ਇਕੱਠੇ ਹੋ ਗਏ ਨੇ, ਸਾਂਝੇ ਉਮੀਦਵਾਰ ਖੜੇ ਕਰ ਰਹੇ ਨੇ ਤੇ ਦਿੱਲੀ ਵਿੱਚ ਸਾਂਝੀ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਨੇ। ਕੱਲ ਹੀ ਕੇਜਰੀਵਾਲ ਨੇ ਜਾ ਕੇ ਸਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਜਾ ਕੇ ਕਾਂਗਰਸ ਨੂੰ ਵੋਟਾਂ ਪਾਉਣ ਵਾਸਤੇ, ਕਾਂਗਰਸ ਦੇ ਉਮੀਦਵਾਰ ਵਾਸਤੇ ਪ੍ਰਚਾਰ ਤੱਕ ਕੀਤਾ, ਲੇਕਿਨ ਅਜੇ ਵੀ ਪੰਜਾਬ ਦੇ ਲੋਕਾਂ ਨੂੰ ਧੋਖਾ ਦੇਣ ਤੋਂ ਨਹੀਂ ਹਟਦੇ। ਕਹਿੰਦੇ ਸਾਰੇ ਦੇਸ਼ ਵਿੱਚ ਆਪਾਂ ਇਕੱਠੇ ਹਾਂ, ਲੇਕਿਨ ਪੰਜਾਬ 'ਚ ਅਸੀਂ ਵੱਖ ਹਾਂ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਜੇ ਤੁਸੀਂ ਇੱਥੇ ਵੱਖ ਹੋ ਤੇ ਫਿਰ ਕਹਿ ਦਿਓ ਕਿ ਜਿਹੜੇ ਤੁਹਾਡੇ ਉਮੀਦਵਾਰ ਜੇ ਕੋਈ ਜਿੱਤਦਾ ਹੈ ਤੇ ਦਿੱਲੀ ਜਾ ਕੇ ਨਾ ਹੀ ਇੰਡੀਆ ਅਲਾਈਅੰਸ ਦਾ ਹਿੱਸਾ ਬਣੂਗਾ ਤੇ ਫਿਰ ਜਾਊਗਾ ਕਿੱਥੇ, ਜਾਂ ਭਾਜਪਾ ਨਾਲ ਜਾਊਗਾ? ਕਲੀਅਰ ਕਰ ਦੇਣ ਆਪਣਾ ਸਟੈਂਡ ਕਿ ਜਾਣਗੇ ਕਿੱਥੇ। ਜੇ ਤੁਸੀਂ ਜਿੱਤ ਕੇ ਜਾਣਾ ਹੀ ਇੰਡੀਆ ਅਲਾਈਅੰਸ 'ਚ ਨੇ, ਉਸ ਗਠਬੰਧਨ ਵਿੱਚ ਜਾਣਾ, ਫਿਰ ਤੁਸੀਂ ਕਿਵੇਂ ਪੰਜਾਬੀਆਂ ਨੂੰ ਕਹਿੰਦੇ ਹੋ ਤੁਸੀਂ ਵੱਖ ਹੋ? ਜਮਾਂ ਹੀ ਝੂਠ ਮਾਰਦੇ ਨੇ। ਅੱਜ ਭਾਵੇਂ ਤੁਸੀਂ ਵੋਟ ਪਾਓ ਪੰਜੇ ਨੂੰ, ਭਾਵੇਂ ਕੋਈ ਵੋਟ ਪਾਏ ਝਾੜੂ ਨੂੰ, ਇੱਕੋ ਹੀ ਝੂਠੇ ਖਾਤੇ ਵਿੱਚ ਜਾਣਾ ਹੈ, ਉਸ ਇੰਡੀਆ ਅਲਾਈਅੰਸ ਦੇ ਖਾਤੇ ਵਿੱਚ। ਜਿਹੜੇ ਦੋਵੇਂ ਝੂਠੀ ਪਾਰਟੀਆਂ ਨੇ ਪਿਛਲੇ 7 ਸਾਲ ਤੋਂ ਪੰਜਾਬ ਦੀ ਤਰੱਕੀ ਰੋਕ ਛੱਡੀ, ਲੋਕਾਂ ਦੀ ਸਹੂਲਤਾਂ ਕੱਟ ਛੱਡੇ, ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਵਾਅਦੇ ਕਰਕੇ ਇਹਨਾਂ 7 ਸਾਲਾਂ 'ਚ ਜਿੱਥੇ ਬਾਦਲ ਸਾਹਿਬ ਨੇ ਪੰਜਾਬ ਨੂੰ ਪਹੁੰਚਾ ਦੇਣਾ ਸੀ, ਉਸ ਪੰਜਾਬ ਦੀ ਤਰੱਕੀ ਵਿੱਚ ਬਹੁਤ ਵੱਡੀ ਅੜਚਨ ਲਾ ਕੇ ਪੰਜਾਬ ਨੂੰ ਪਿੱਛੇ ਧੱਕ ਦਿਆ ਹੈਗਾ।
ਅੱਜ ਦੇ ਇਸ ਠਾਠਾ ਮਾਰਦੇ ਰਿਕਾਰਡ ਤੋੜਦੇ ਇਕੱਠ ਦੀ ਲੱਖ ਲੱਖ ਵਧਾਈ ਪੇਸ਼ ਕਰਦਾ। ਮੈਨੂੰ ਲੱਗਦਾ Bhagwant Mann ਅੱਜ ਕੱਲਾ ਇਕੱਠਾ ਨਹੀਂ ਹੋਊ, ਪੁੱਠਾ ਵੀ ਹੋਊ। ਔਰ ਜਿਹੜਾ ਉਹਦਾ ਇੱਥੇ ਇੱਕ ਚੇਲਾ ਚ ਹੈਗਾ, ਮੈਨੂੰ ਲੱਗਦਾ ਉਹ ਤਾਂ ਜਮਾਂ ਨਾ ਇਕੱਠਾ ਹੋ ਕੇ ਲੁਕੀ ਜਾਵੇ।
ਤੁਸੀਂ ਵੀ 1 ਜੂਨ ਨੂੰ ਬਾਰਡਰ ਸੀਲ ਕਰ ਦਿਓ। ਦਿੱਲੀ ਵਾਲੀਆਂ ਪਾਰਟੀਆਂ ਤੇ ਪੰਜਾਬ ਨੂੰ ਬਾਹਰ ਕੱਢ ਦਿਓ, ਦਿੱਲੀ ਵਾਲੀਆਂ ਪਾਰਟੀਆਂ ਨੂੰ, ਤੇ ਪੰਜਾਬ ਵਿੱਚ ਕੱਲਾ Shiromani Akali Dal ਦਾ ਬਟਨ ਦਬਾ ਕੇ ਤੇ ਐਲਾਨ ਕਰ ਦਿਓ ਕਿ ਪੰਜਾਬ ਪੰਜਾਬੀਆਂ ਦਾ ਹੈ। ਪੰਜਾਬ ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਨਹੀਂ ਬਰਦਾਸ਼ਤ ਕਰਦਾ। ਤੇ ਅਖੀਰ ਵਿੱਚ ਮੈਂ ਕਹਿਣਾ ਚਾਹਣਾ ਆ, ਕਈ ਪ੍ਰਚਾਰ ਕਰਦੇ ਰਹਿੰਦੇ ਆ ਕਿ ਉੱਥੇ ਜਾ ਕੇ ਫਿਰ ਤੋਂ ਰਲ ਜਾਣਗੇ। ਅਕਾਲੀ ਦਲ ਨਾ ਉੱਥੇ ਐਨਡੀਏ ਨਾਲ ਹੈ, ਨਾ ਇੰਡੀਆ ਗਠਬੰਧਨ ਨਾਲ। ਐਨਡੀਏ ਉੱਥੇ ਜਾ ਕੇ ਪੰਜਾਬ ਨਾਲ ਖੜੂਗਾ, ਪੰਜਾਬ ਦੀ ਆਵਾਜ਼ ਬਣੂਗਾ, ਤੁਹਾਡੀ ਆਵਾਜ਼ ਬਣੂਗਾ।